ਬੰਦਾ ਸਰ ਠੀਕ ਹੈ ਹੁਣ ਬਿਲਕੁਲ, ਜਿਹੜਾ ਜਿਹਦੇ ਗੋਲੀਆਂ ਵੱਜੀਆਂ?
ਠੀਕ ਹੈ ਜੀ, ਠੀਕ ਹੈ, ਬਿਲਕੁਲ ਠੀਕ ਹੈ।
ਤੰਦਰੁਸਤ ਹੈ ਮਤਲਬ ਜ਼ਿਆਦਾ? ਕਿੰਨੀਆਂ ਗੋਲੀਆਂ ਵੱਜੀਆਂ ਸਰ ਉਹਦੇ?
ਚਾਰ ਗੋਲੀਆਂ ਵੱਜੀਆਂ।
ਆਪਾਂ ਲੈ ਕੇ ਗਏ ਸੀ ਚੱਕ ਕੇ ਹਨਾ?
ਹਾਂਜੀ ਹਾਂਜੀ।
ਤੇ ਜਦੋਂ ਗੋਲੀਆਂ ਚੱਲੀਆਂ ਇੱਥੇ ਕਿਵੇਂ ਹਫੜਾ ਦਫੜੀ ਮੱਚੀ ਜੀ, ਕਿਸ ਤਰ੍ਹਾਂ?
ਬਸ ਇਹ ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਗੋਲੀ ਚੱਲ ਰਹੀ ਹੈ, ਉਹ ਵੀ ਸੜਕ ਦੇ ਵਿਚਾਲੇ ਆ ਗਏ ਗੋਲੀ ਚਲਾਉਂਦੇ ਚਲਾਉਂਦੇ।
ਅੱਛਾ, ਉਹ ਇੱਥੇ ਹੀ ਚਾਹ ਪੀਂਦੇ ਸੀ ਉਹ ਵੀ?
ਆਹ ਆਹ ਪਿਆ ਗਲਾਸ ਜੀ ਉਹਨਾਂ ਦੇ।
ਅੱਛਾ, ਕਿੰਨੇ ਜਣੇ ਸੀ ਉਹ?
ਉਹ ਦੋ ਜਣੇ।
ਮੋਟਰਸਾਈਕਲ ਤੇ ਆਏ ਸੀ?
ਮੋਟਰਸਾਈਕਲ ਤੇ।
ਤੁਸੀਂ ਵੀ ਚਾਹ ਪੀ ਰਹੇ ਸੀ ਇੱਥੇ ਹੀ?
ਬਸ ਮੈਂ ਤਾਂ ਇਹ ਚਾਹ ਇਹ ਕਹੀ ਹੋਈ ਸੀਗੀ, ਇੱਧਰ ਬੈਠਾ ਸੀਗਾ, ਮੇਰੇ ਬੈਗ ਸੀ ਨਾ।
ਅੱਛਾ, ਤੁਸੀਂ ਵੀ ਡਰ ਗਏ ਹੋਵੋਗੇ ਹਨਾ ਵੀ ਆ।
ਇੱਥੇ ਸਾਰੇ ਭੱਜ ਲਏ ਜੀ।
ਅੱਛਾ, ਕਿੰਨੇ ਕੁ ਬੰਦੇ ਸੀ ਉੱਥੇ ਚਾਹ ਪੀਣ ਵਾਲੇ?
ਚਾਹ ਪੀਣ ਵਾਲੇ ਕੋਈ ਬਾਹਲੇ ਨਹੀਂ, ਅੱਠ ਦਸ ਬੰਦੇ ਸੀ ਹੋਣੇ, ਦੋ ਤਿੰਨ ਚਾਰ ਅੰਦਰ ਬੈਠੇ ਸੀ, ਦੋ ਚਾਰ ਉੱਥੇ ਹੋਣੇ।
ਅੱਛਾ, ਗੋਲੀਆਂ ਕਿੱਥੇ ਕਿੱਥੇ ਵੱਜੀਆਂ ਸਰ?
ਗੋਲੀਆਂ ਇੱਕ ਤਾਂ ਪੱਟ ਤੇ ਵੱਜੀ ਹੈ ਜੀ, ਦੋ ਬਾਂਹ ਤੇ ਵੱਜੀ ਹੈ ਤੇ ਇੱਕ ਮੋਢੇ ਤੇ ਵੱਜੀ ਹੈ।
ਅੱਛਾ, ਕਿੰਨੇ ਅਹ, ਕ- ਮੋਨੇ ਸੀ ਉਹ ਕਿ ਸਰਦਾਰ?
ਪਟਕੇ ਵੱਢੇ ਹੋਏ ਸੀ ਜੀ, ਹੁਣ ਇਹ ਧਿਆਨ 'ਚ ਹੀ ਨਹੀਂ ਆਪਾਂ ਨੂੰ।
ਅੱਛਾ, ਆਏ ਇੱਥੇ ਬੈਠ ਕੇ ਚਾਹ?
ਚਾਹ ਪੀ ਕੇ ਖੜ ਕੇ ਇੱਥੇ ਗਏ ਜੀ।
ਉਹ ਵੀ ਇੱਥੇ ਹੀ ਪੀ ਰਹੇ ਸੀ ਚਾਹ ਜਿਹੜੇ ਜਿਨ੍ਹਾਂ ਦੇ?
ਮਤਲਬ ਅਸੀਂ ਫੇਸ ਤਾਂ ਨਹੀਂ ਦੇਖਿਆ, ਫੇਸ ਤਾਂ ਇਹਨਾਂ ਨੇ ਦੇਖਿਆ ਹੋਇਆ ਆਪਣੇ ਰਮੇਸ਼ ਨੇ।
ਅੱਛਾ, ਤੁਸੀਂ ਛੱਡ ਕੇ ਉਹ ਠੀਕ ਹੈ ਬੰਦਾ?
ਬਸ ਠੀਕ ਹੈ ਜੀ।
ਕਾਹਤੇ ਲੈ ਕੇ ਗਏ ਸੀ?
ਅਸੀਂ ਮੈਂ ਐਕਟਿਵਾ ਤੇ ਜੀ।
ਠੀਕ ਹੈ ਹੁਣ, ਖਤਰੇ ਤੋਂ ਬਾਹਰ ਹੈ? ਕਿੱਥੇ ਦਾਖਲ ਕਿੱਥੇ ਹੈ?
ਨਾ, ਠੀਕ ਹੈ, ਠੀਕ ਹੈ। ਬਸ ਸਰਕਾਰੀ 'ਚ ਲੈ ਕੇ ਗਏ ਸੀਗੇ, ਉੱਥੇ ਉਹ ਕਾਗਜ਼ੀ ਕਾਰਵਾਈ ਕਰਕੇ ਹੁਣ ਉੱਥੇ ਏਮ 'ਚ ਲੈ ਕੇ ਜਾ ਰਹੇ।
ਹਾਂ, ਏਮਸ ਚ ਲੈ ਕੇ ਜਾ ਰਹੇ।
ਹਾਂਜੀ।
ਤੇ ਇਹ ਹੈ ਕਿੱਥੋਂ ਦਾ ਸੀ ਸਰ ਬੰਦਾ?
ਇਹ ਤਾਂ ਨਹੀਂ, ਮੈਂ ਨਾ ਜਾਣਦਾ ਨਹੀਂ ਸੀਗਾ, ਮਤਲਬ ਬਸ ਇੱਥੇ ਹੀ ਮਿਲਦੇ ਸੀਗੇ ਮਾੜਾ ਮੋਟਾ।
ਹੂੰ। ਅੱਛਾ ਜੀ, ਨਾਮ ਦੱਸਿਆ ਉਹਨੇ ਆਪਦਾ?
ਨਹੀਂ, ਮੈਨੂੰ ਨਹੀਂ ਨਾਮ ਨਹੀਂ ਪਤਾ।
ਹਫੜਾ ਤਫੜੀ ਮਚੀ ਆ। ਹੋਰ ਇੱਥੇ ਜਦੋਂ ਡਿੱਗੇ ਆ, ਕਿੱਥੇ ਬੈਠੇ ਕਿੱਥੇ ਸੀ ਸਰ ਸਾਹਮਣੇ?
ਉਹ ਸਾਹਮਣੇ ਇੱਥੋਂ ਬੈਠੇ ਬਸ ਜਾਣ ਦੀ ਤਿਆਰੀ ਸੀਗੀ, ਉਹ ਹਵਾ ਲੈਣ ਲੱਗ ਗਏ, ਉੱਥੇ ਬੈਠ ਗਏ।
ਅੱਛਾ, ਉੱਥੇ ਬੈਠੇ ਸਿਗਰਟ।
ਬਸ ਬੈਠੇ ਤਾਂ ਸਮਝ ਲਓ ਦੋ ਤਿੰਨ ਮਿੰਟ ਹੀ ਹੋਏ ਸੀ ਬੈਠੇ ਨੂੰ, ਉਹ ਨਾਲ ਦੇ ਨਾਲ ਹੀ ਚਲਾ
ਅੱਛਾ, ਗੋਲੀਆਂ ਚਲਾ ਕੇ ਭੱਜ ਗਏ ਉਸੇ ਟਾਈਮ।
ਉਸੇ ਟਾਈਮ ਹੀ।
ਉਹ ਬ- ਕਹਿੰਦੇ ਸੀ ਜਿਵੇਂ ਮਰਿਆ ਸਮਝ ਕੇ ਚਲੇ ਜਾਂਦੇ ਆ।
ਬਸ ਐ ਸਮਝ ਲਓ ਵੀ ਉਹਨਾਂ ਨੇ ਸੋਚਿਆ ਵੀ ਗੋਲੀਆਂ ਵੱਜ ਗਿਆ,
ਹਾਂ, ਬੰਦੇ ਦੇਖੇ ਸੀਗੇ ਉਹ?
ਆਈਡੀਆ ਹੀ ਹੁੰਦਾ, ਉਹ ਭੱਜ ਗਏ ਨਾਲ ਦੇ ਨਾਲ ਹੀ।
ਅੱਛਾ, ਮਤਲਬ ਹੋਰ ਵੀ ਚਲਾ ਰਹੇ ਸੀ ਉਹ?
ਤੇ ਗੋਲੀਆਂ ਉਹਨਾਂ ਨੇ ਜੀ ਉੱਥੇ ਪਿੱਛੇ ਤੱਕ ਚਲਾਈ ਹੈ, ਜਦੋਂ ਭੱਜਿਆ ਉਹ, ਜਦੋਂ ਡਿੱਗ ਪਿਆ, ਬਸ ਉਦੋਂ ਭੱਜ ਗਿਆ।
ਅੱਛਾ, ਉਦੋਂ ਭੱਜ ਕੇ ਉਹਨਾਂ ਨੂੰ ਆਇਆ ਹੋ ਗਿਆ ਕਿਤੇ ਗਿਆ।
ਵੀ ਗੋਲੀ ਵੱਜ ਗਈ ਹੋਣੀ ਆ। ਹੋ ਸਕਦਾ ਖਾਲੀ ਰੋਦ ਵੀ ਗਿਆ ਹੋਵੇ ਇੱਥੇ, ਇੱਕ ਅੱਧਾ ਪਿਆ ਹੋਵੇ।
ਕਾਫੀ ਖੋਲ ਸੀ ਜਿਹੜੇ ਉਹਦੇ ਖਾਲੀ ਖੋਲ ਇੱਥੇ ਕਿੰਨੇ ਕੁ ਪਏ ਸੀ?
ਨਾ ਨਾ, ਮੈਂ ਕਿਹਾ ਹੋ ਸਕਦਾ ਪਿਆ ਹੋਵੇ ਜੀ, ਆਪਾਂ ਕਿਹੜਾ ਦੇਖਿਆ।
सामने तो उठा के ले गए थे उनको।
ਕੌਣ? ਹਾਂ,
ये भी साथ में बैठे।
ਇਕੱਲੇ ਜਾਣੇ ਤੁਸੀਂ ਫਿਰ ਚੱਕ ਕੇ ਲੈ ਕੇ ਗਏ?
ਬਸ ਉਹ ਐਕਟਿਵਾ ਤੇ ਉਹ ਮਤਲਬ ਠੀਕ ਸੀਗੇ, ਐਕਟਿਵਾ ਤੇ ਬੈਠ ਗਏ ਉਹ ਪਿੱਛੇ।
ਅੱਛਾ ਅੱਛਾ, ਮਾਰ ਕੇ ਨਾਲ ਦੀ ਨਾਲ ਭੱਜ ਗਏ ਉਹ।
हाँ, ये वो अभी चाह नहीं पिया था इन्होंने, पीने के
ਨਾਲ ਦੇ ਨਾਲ।
ਸਾਰਾ ਮੂੰਹ ਬੰਨੇ ਹੋਏ
लिए आए थे।
ਬਸ ਦੋ ਜਣੇ ਸੀ, ਦੋਨਾਂ ਦੇ ਮੂੰਹ ਵੱਢੇ ਹੋਏ ਸੀ।
तब तक गोली चली, फिर इन्होंने उठा के।
ਆ। ਚਾਹ ਦੇ ਗਲਾਸ ਵੀ ਆ ਪਏ ਹਨ ਉਹਨਾਂ ਦੇ, ਜਿਹੜੇ ਅ, ਜਿਨ੍ਹਾਂ ਨੇ ਗੋਲੀਆਂ ਚਲਾਈਆਂ। ਦੋਨੇ ਗਲਾਸ ਉਹਨਾਂ ਨੇ ਇੱਥੇ ਹੀ ਚਾਹ ਪੀਤੀ ਆਰੋਪੀਆਂ ਨੇ, ਜਿਨ੍ਹਾਂ ਨੇ ਗੋਲੀਆਂ ਚਲਾਈਆਂ। ਇੱਥੇ ਹੀ ਬੈਠ ਕੇ ਉਹ ਜਿਹਦੇ ਗੋਲੀਆਂ ਮਾਰੀਆਂ, ਉਹ ਵੀ ਇੱਥੇ ਹੀ ਚਾਹ ਪੀਂਦਾ ਸੀ, ਡੇਲੀ ਆਉਂਦੇ ਸੀ।
ਤਾਂ ਪੁਲਿਸ ਆ ਜਿਹੜੀ ਛਾਣਬੀਨ ਕਰ ਰਹੀ ਹੈ ਡੂੰਘਾਈ ਦੇ ਨਾਲ। ਤਾਂ ਇਸ ਇੱਕ ਵਾਰ ਜਿਹੜਾ ਮਾਹੌਲ ਆ ਅਫਰਾ ਦਫਰੀ ਦਾ ਮਚ ਗਿਆ ਸੀ ਇੱਥੇ, ਕਿਉਂਕਿ ਇੱਕੋ ਦਮ ਆ ਜਿਹੜੇ ਚਾਹ ਪੀਂਦੇ ਪੀਂਦੇ ਕੋਈ ਬੰਦਾ ਗੋਲੀਆਂ ਚਲਾ ਦੇ ਤਾਂ ਡਰ ਦਾ ਮਾਹੌਲ ਬਣ ਜਾਂਦਾ। ਤਾਂ ਪੁਲਿਸ ਆ ਜਿਹੜੀ ਮੌਕੇ ਤੇ ਇੱਥੇ ਪਹੁੰਚੀ ਹੋਈ ਆ, ਛਾਣਬੀਨ ਕੀਤੀ ਜਾ ਰਹੀ ਹੈ, ਆਸੇ-ਪਾਸੇ ਲੋਕਾਂ ਤੋਂ ਪੁੱਛਿਆ ਜਾ ਰਿਹਾ, ਪਰ ਦੋਨਾਂ ਦੇ ਮੂੰਹ ਆ ਜਿਹੜੇ ਉਹ ਬੰਨੇ ਹੋਏ ਸੀ, ਪਟਕੇ ਪਰਨੇ ਬੰਨੇ ਹੋਏ ਸੀ।